ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ 'ਚ। ਅੱਜ ਅਸੀਂ ਤੁਹਾਡੇ ਲਈ ਦੋ ਐਡਾਂ ਲੈ ਕੇ ਪਹੁੰਚੇ ਹਾਂ ਜੀ, ਜਿਹਦੇ ਵਿੱਚ ਇੱਕ ਤਾਂ ਐਨ ਆਰ I ਭਰਾ ਦੀ ਸਾਢੇ ਤਿੰਨ ਕਿੱਲੇ ਜ਼ਮੀਨ ਹੈ, ਪਲਾਟਾਂ ਵਾਲੀ ਜ਼ਮੀਨ ਹੈ, ਤੇ ਦੂਜਾ ਅਸੀਂ ਲੈ ਕੇ ਆਏ ਹਾਂ ਜੀ, ਜੋ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਜੇਕਰ ਤੁਸੀਂ ਵੀ ਕੋਈ ਨਵਾਂ ਘਰ, ਕੋਠੀ, ਮਕਾਨ ਬਣਾ ਰਹੇ ਹੋ ਤਾਂ ਤੁਸੀਂ ਉਹਦੇ ਲਈ ਕੁਝ ਵਧੀਆ ਕਰਨਾ ਚਾਹੁੰਦੇ ਹੋ ਜਾਂ ਕੋਈ ਜਾਲੀਆਂ ਵਗੈਰਾ ਵਧੀਆ ਬਣਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਆਹ ਵਾਲੀ ਵੀਡੀਓ ਸੇਵ ਕਰ ਲਿਓ ਤੁਹਾਡੇ ਲਈ, ਕਿਉਂਕਿ ਇਹਦੇ ਵਿੱਚ ਤੁਹਾਨੂੰ ਜਿਹੜੇ ਸੀਮਿੰਟ ਦੇ ਕਈ ਤਰ੍ਹਾਂ ਦੇ ਪ੍ਰੋਡਕਟ ਦੇਖਣ ਨੂੰ ਮਿਲਣਗੇ, ਜਿਵੇਂ ਕਿ ਇੱਥੇ ਪਾਵੇ ਸੀਮਿੰਟ ਦੇ, ਜਾਲੀਆਂ, ਚੁੱਲ੍ਹੇ, ਨੱਕੇ ਤੇ ਹੋਰ ਵੀ ਪਤਾ ਨਹੀਂ ਕਿੰਨਾ ਕੁ ਸਮਾਨ ਇਹਨਾਂ ਵੀਰਾਂ ਕੋਲੋਂ ਮਿਲਦਾ। ਆਲ ਇੰਡੀਆ ਦੇ ਵਿੱਚ ਡਿਲੀਵਰੀ ਦਾ ਖਾਸ ਪ੍ਰਬੰਧ ਹੈ। ਜਿਵੇਂ ਤੁਸੀਂ ਦੇਖ ਸਕਦੇ ਹੋ ਡਿਜ਼ਾਈਨਿੰਗ ਖੰਭੇ ਹੈ ਤੇ ਤੁਸੀਂ ਦੇਖ ਸਕਦੇ ਹੋ ਜੀ ਇਹਨਾਂ ਕੋਲ ਸੀਮਿੰਟ ਦਾ ਬਣਿਆ ਹੋਇਆ ਸਮਾਨ ਤੇ ਤਸੱਲੀ ਬਖਸ਼ ਸਮਾਨ ਹੁੰਦਾ, ਦਸ ਬਾਰਾਂ ਸਾਲ ਦੀ ਇਹ ਗਾਰੰਟੀ ਦਿੰਦੇ ਨੇਗੇ। ਤੇ ਬਾਕੀ ਜਿਹੜੇ ਇਹ ਜਾਲੀਆਂ ਨੇ ਇਹ ਤੁਸੀਂ ਆਪਦੇ ਡਿਜ਼ਾਈਨ ਦੇ ਹਿਸਾਬ ਨਾਲ ਲੈ ਸਕਦੇ ਹੋ ਤੇ ਬਣਵਾ ਵੀ ਸਕਦੇ ਇਹਨਾਂ ਕੋਲ, ਜੇ ਤੁਸੀਂ ਆਪਦੀ ਮਰਜ਼ੀ ਨਾਲ ਬਣਵਾਉਣੀ ਹੁਣ। ਤੇ ਬਾਕੀ ਇਹਨਾਂ ਕੋਲ ਹਰ ਪ੍ਰਕਾਰ ਦੇ ਡਿਜ਼ਾਈਨ ਮਿਲ ਜਾਂਦੇ ਨੇ, ਨੱਕੇ, ਚੁੱਲ੍ਹੇ, ਜਾਲੀਆਂ ਤੇ ਜਿਹੜੇ ਪਾਵੇ ਜੇ ਹੁੰਦੇ ਜੀ, ਬਹੁਤ ਸਾਰਾ ਸਮਾਨ ਇਹਨਾਂ ਕੋਲੇ ਮਿਲਦਾ ਜੀ। ਤੇ ਹੋਮ ਡਿਲੀਵਰੀ ਦਾ ਖਾਸ ਪ੍ਰਬੰਧ ਇਹਨਾਂ ਵੀਰਾਂ ਕੋਲੇ। ਤੇ ਜੇ ਤੁਸੀਂ ਕੋਈ ਨਵਾਂ ਘਰ, ਕੋਠੀ, ਮਕਾਨ ਬਣਾ ਰਹੇ ਹੋ ਤਾਂ ਇਹਨਾਂ ਵੀਰਾਂ ਨੂੰ ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ। ਤੇ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ, ਵੀਡੀਓ ਦੇ ਵਿੱਚ ਇਹਨਾਂ ਨੇ ਦਿਖਾਇਆ ਹੋਇਆ ਹੈਗਾ ਜੀ। ਤੇ ਇੱਕ ਵਾਰ ਸੇਵਾ ਦਾ ਮੌਕਾ ਇਹਨਾਂ ਨੂੰ ਜ਼ਰੂਰ ਦਿਓ ਜੀ। ਤੇ ਤਸੱਲੀ ਬਖਸ਼ ਕੰਮ ਆ, ਇੱਕ ਨੰਬਰ ਦਾ ਕੰਮ ਹੈ, ਦਸ ਪੰਦਰਾਂ ਸਾਲ ਦੀ ਤੁਹਾਨੂੰ ਗਾਰੰਟੀ ਦੇ ਨਾਲ ਇੱਥੋਂ ਸਮਾਨ ਮਿਲੂਗਾ ਜੀ, ਜਿਹੜਾ ਵੀ ਤੁਸੀਂ ਖਰੀਦੋਗੇ। ਤੇ ਬਾਕੀ ਨੰਬਰ ਸਕਰੀਨ ਤੇ ਦਿੱਤਾ ਹੋਇਆ, ਇਸ ਨੰਬਰ ਤੇ ਕਾਲ ਕਰ ਸਕਦੇ ਹੋ। ਜਿਹੜਾ ਭੈਣ ਭਰਾ ਕੋਈ ਵੀ ਚੀਜ਼ ਖਰੀਦਣ ਜਾਊਗਾ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਕੇ ਡਿਸਕਾਊਂਟ ਪਾਊਗਾ। ਵੀਡੀਓ ਸ਼ੇਅਰ ਕਰਕੇ ਸਕਰੀਨਸ਼ਾਟ ਲੈ ਕੇ ਜਾਓਗੇ ਤਾਂ ਵੱਧ ਤੋਂ ਵੱਧ ਡਿਸਕਾਊਂਟ ਪਾਓਗੇ। ਤਾਂ ਤੁਸੀਂ ਨੰਬਰ ਨੋਟ ਕਰ ਲਓ ਜੀ, ਉਨਾਸੀ ਅੱਠ ਸੌ ਸਤਾਹਠ ਚੌਂਹਠ ਪੂਰਾ ਪੰਜ ਸੌ, ਉਨਾਸੀ ਅੱਠ ਸੌ ਸਤਾਹਠ ਚੌਂਹਠ ਪੂਰਾ ਪੰਜ ਸੌ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਜਿਹੜੀ ਐਨ ਆਰ I ਭਰਾ ਦੀ ਜ਼ਮੀਨ ਬਾਰੇ। ਇਹ ਐਨ ਆਰ I ਭਰਾ ਦੀ ਸਾਢੇ ਤਿੰਨ ਕਿੱਲੇ ਜ਼ਮੀਨ ਵਿਕਾਊ ਆ, ਨਿਆਈ ਵਾਲੀ ਜ਼ਮੀਨ ਹੈ, ਪਲਾਟਾਂ ਵਾਲੀ ਜ਼ਮੀਨ ਹੈ, ਪਿੰਡ ਕੋਕਰੀ ਬੁੱਟਰ, ਧਰਮਕੋਟ, ਮੋਗਾ। ਤੇ ਵੀਰ ਦਾ ਨੰਬਰ ਹੈ ਜਿਹੜਾ ਉਹ ਵੀ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਤੇ ਤੁਸੀਂ ਦੇਖ ਸਕਦੇ ਹੋ ਜੀ ਕਿਵੇਂ ਕੋਈ ਰੋਡ ਲੱਗਦਾਗਾ ਤੇ ਕਿਹੋ ਜਿਹੀ ਜ਼ਮੀਨ ਹੈ, ਕਿਹੜੇ ਰੋਡ ਤੇ ਤੁਸੀਂ ਦੇਖ ਸਕਦੇ ਹੋ। ਵਧੀਆ ਰੋਡ ਦੇ ਉੱਤੇ ਇਹ ਲੱਗਦੀ ਹੈਗੀ, ਪਲਾਟਾਂ ਵਾਲੀ ਜ਼ਮੀਨ ਹੈ। ਜੇਕਰ ਕਿਸੇ ਨੇ ਪਲਾਟ ਲੈਣਾ ਹੋਵੇ ਤਾਂ ਤੁਸੀਂ ਇਹ ਵੀਰ ਦੇ ਨਾਲ WhatsApp ਰਾਹੀਂ ਕਾਲ ਕਰ ਸਕਦੇ ਹੋ। ਨੰਬਰ ਨੋਟ ਕਰ ਲਓ, ਡਬਲ ਜ਼ੀਰੋ ਤਰੇਹਠ ਬਾਨਵੇਂ ਪੈਂਹਠ ਇਕੱਤੀ ਇਕਵੰਜਾ ਪਚਾਸੀ, ਇਹ WhatsApp number ਹੈ ਜੀ। ਤੁਸੀਂ ਇਸ ਵੀਰ ਦੇ ਨਾਲ WhatsApp ਰਾਹੀਂ ਗੱਲ ਕਰ ਸਕਦੇ ਹੋ। ਜੇ ਕਿਸੇ ਨੇ ਸਾਢੇ ਤਿੰਨ ਕਿੱਲੇ ਜ਼ਮੀਨ ਨਿਆਈ ਵਾਲੀ, ਸੱਠ ਲੱਖ ਰੁਪਏ ਡਿਮਾਂਡ, ਪਲਾਟਾਂ ਵਾਲੀ ਇਹ ਜ਼ਮੀਨ ਹੈ ਜੀ। ਪਿੰਡ ਕੋਕਰੀ ਬੁੱਟਰ, ਧਰਮਕੋਟ, ਮੋਗਾ ਦੀ ਇਹ ਜ਼ਮੀਨ ਹੈ। ਤੇ ਤੁਸੀਂ ਇਸ ਵੀਰ ਦੇ ਨਾਲ ਇਹ ਨੰਬਰ ਤੇ ਗੱਲ ਕਰਕੇ ਖਰੀਦ ਸਕਦੇ ਹੋ। WhatsApp ਰਾਹੀਂ ਤੁਸੀਂ ਕਾਲ ਕਰ ਸਕਦੇ ਹੋ ਜੀ, ਕਿਉਂਕਿ ਇਹ ਵੀਰ ਵਿਦੇਸ਼ ਰਹਿੰਦਾ, ਇਸ ਕਰਕੇ ਤੁਹਾਨੂੰ WhatsApp ਰਾਹੀਂ ਹੀ ਕਾਲ ਕਰਨੀ ਪੈਣੀ ਹੈ।
ਤੇ ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਪ੍ਰਾਪਰਟੀ ਵੇਚਣੀ ਹੈ ਤਾਂ ਸਾਡਾ WhatsApp number note ਕਰ ਲਓ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਜੋ ਕਿ ਵੀਡੀਓ ਥੱਲੇ ਹਮੇਸ਼ਾ ਚੱਲਦਾ ਰਹਿੰਦਾ ਹੈ। ਇਸ ਨੰਬਰ ਤੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਪ੍ਰਾਪਰਟੀ ਵੇਚਣਾ ਚਾਹੁੰਦੇ ਹੋ, ਉਹਦੀ ਇੱਕ ਵਧੀਆ ਵੀਡੀਓ ਬਣਾ ਕੇ ਭੇਜੋ ਜੀ, ਫੁੱਲ ਸਕਰੀਨ ਦੀ, ਪੰਜ ਤੋਂ ਸੱਤ ਮਿੰਟਾਂ ਦੀ, ਤੇ ਦਿਓ ਸਾਰੀ ਜਾਣਕਾਰੀ ਤੇ ਪੰਜ ਸੱਤ ਭੇਜੋ ਫੋਟੋਆਂ। ਉਸ ਤੋਂ ਬਾਅਦ ਤੁਹਾਡੀ ਐਡ ਚਲਾ ਦਿੱਤੀ ਜਾਊਗੀ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਆਹ ਵੀਡੀਓ ਨੂੰ ਇੰਨੀ ਕੁ ਜ਼ਿਆਦਾ ਸ਼ੇਅਰ ਕਰ ਦਿਓ ਜੀ ਤਾਂ ਕਿ ਉਹ ਜਾਲੀ ਵਾਲੇ ਵੀਰ ਨੇ ਜਿਹੜੇ, ਉਹਨਾਂ ਨੂੰ ਵੱਧ ਤੋਂ ਵੱਧ ਕੰਮ ਮਿਲ ਸਕੇ। ਸੋ ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਉਹਨਾਂ ਦਾ ਬਹੁਤ ਫਾਇਦਾ ਹੋ ਜਾਊਗਾ ਜੀ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।